ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਏ ਮੰਡ ਵਾਲੇ ਖੇਤਾਂ 'ਚ ਘੁੰਮਣ। ਆਹ ਦੇਖੋ ਜੀ ਆਪਣੀ ਜੀਰੀ। ਲਓ ਜੀ, ਜੀਰੀ ਆਪਣੀ ਨਿਸ ਰਹੀ ਆ ਨਾ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਪੰਮੇ ਨੂੰ।
ਜੀਰੀ ਵਧੀਆ ਬੰਦਰ, ਠੀਕ ਆ।
ਹਾਂ ਪੰਮੇ, ਜੀਰੀ ਨਿਸ ਰਹੀ ਆ।
ਕਿਹੜੀ ਆ ਇਹ?
ਇਹ ਕਬੇਰੀ ਚਾਰ ਸੌ ਅਠਾਹਠ ਹੈ।
ਇਹ ਹੈ,
ਹਾਂ,
ਇਹ ਵੀ ਚਾਰ ਸੌ ਅਠਾਹਠ ਸਾਰੀ ਉਹ।
ਸਾਰੀ ਚਾਰ ਸੌ ਅਠਾਹਠ ਹੈ, ਜਿੱਥੇ ਤੱਕ ਉਹ ਤੱਕ ਦਿਖਦੀ ਹੈ ਨਾ, ਇਹ ਚਾਰ ਸੌ ਅਠਾਹਠ ਹੈ।
ਹੂੰ ਹੂੰ
ਇਹ ਤਿੰਨ ਕਿੱਲਿਆਂ ਦੇ ਗੇੜਾ ਉਰੇ।
ਠੀਕ ਆ। ਉਹ ਥੋੜੀ ਜਿਹੀ ਤੱਗੀ ਘੱਟ ਆ ਜਿਹੜੀ ਘੱਟ ਕੀਤੀ ਹੈ।
ਹਾਂ, ਉੱਥੇ ਥੋੜ੍ਹੀ ਸਵਾ ਚੌਂਤੀ ਲਾਤੀ ਤੀ, ਜਿੰਨੀ ਕੁ ਘਟ ਗਈ ਨਾ।
ਹਾਂ
ਮੈਂ ਕਿਹਾ ਭਾਈ ਕਿੱਥੇ ਪਿੰਡ ਤੇ ਲੈ ਕੇ ਆਉਂਗੇ, ਇੱਥੇ ਬਚੀ ਪਈ ਤੀ ਕਿਸੇ ਕੋਲੋਂ ਸਵਾ ਚੌਂਤੀ, ਪਟਾ ਕੇ ਉਹੀ ਲਵਾਤੀ ਫਿਰ।
ਹਾਂ, ਨਾ ਨਾ ਠੀਕ ਆ।
ਹਾਂ ਦੇ ਭਾਵੇਂ ਆਹ ਨਾ ਖੇਤ ਉੱਚਾ ਹੈ ਇਹਦੇ ਨਾਲੋਂ, ਡੇਢ ਫੁੱਟ ਦਾ ਫਰਕ ਹੈਗਾ ਤੇ ਫੁੱਟ ਦਾ।
ਹੂੰ ਹੂੰ ਹੈਗਾ।
ਤੇ ਲੈ ਇਹਦੀ ਜੀਰੀ ਦੇ ਲੈ ਸਾਰੀ ਨਿਸਰੇ ਆਈ ਕੀ ਪਾਣੀ ਪੂਣੀ ਘੱਟ ਖੜੇ ਚ।
ਹੂੰ
ਇੱਧਰ ਥੱਲੇ ਫਿਰ ਪਾਣੀ ਖੜਦੇ ਰਹੇ ਐ, ਇੱਧਰ ਵੀ ਨਿਸਰ ਆਈ, ਯਾਨੀ ਕਿ ਉਹਦੇ ਨਾਲੋਂ ਲੇਟ ਨਿਸਰੀ ਥੋੜ੍ਹੀ ਜੀ।
ਦੋ ਦਿਨ ਦਾ ਫਰਕ ਲੈ ਲੈ ਕਰਦੀ ਜੀਰੀ, ਜਿਹੜੀ ਜੀਰੀ 'ਚ ਪਾਣੀ ਖੜਨ ਲੱਗ ਗਿਆ, ਇਹਦੇ ਵੀ ਪੱਤਾ ਬਾਹਰ ਨਹੀਂ ਹੈਗਾ।
ਹਾਂ ਹਾਂ, ਉਹਦਾ ਫਰਕ ਪੈਂਦਾ ਹੈ।
ਦੇਖ
ਹਾਂ
ਦੇਖਣਾ ਮਲਕੀਤ ਸਿੰਘ ਬਾਈਆਂ ਦੇ ਤਾਂ ਇਹਦੇ ਵੀ ਪੱਤਾ ਨਹੀਂ ਬਾਹਰ, ਇਹਦੇ ਵੀ ਬੱਲ ਦਿਖਦੀ ਆ।
ਹਾਂ, ਇਹਦੇ ਸਾਰੀ ਬੱਲ ਬਾਹਰ ਦਿਖਦੀ ਹੈ ਉੱਪਰ।
ਆ ਚੱਕਰ ਆ।
ਬਾਕੀ ਜੀਰੀ ਹਲਕੀ ਆ ਉਹਨਾਂ ਨਾਲੋਂ ਵੈਸੇ ਦੇਖਣੇ ਨੂੰ।
ਉਹਨਾਂ ਦੀ ਜੀਰੀ ਜ਼ਿਆਦਾ ਤਕੜੀ ਆ।
ਹਾਂ,
ਉਹ ਬਾਈ ਪਾਉਂਦੇ ਹੀ ਬਹੁਤ ਕੁਛ ਆ।
ਸੇਵਾ ਬਹੁਤ ਹੈ ਉਹਨਾਂ ਦੀ। ਸਾਨੂੰ ਤਾਂ ਪਾਏ ਤੇ ਪਤਾ ਲੱਗਦਾ ਵੀ ਅੱਜ ਉਹ ਫਲਾਣੀ ਚੀਜ਼ ਪਾਏ।
ਜੀਰੀ ਦਾ ਤਾਂ ਕੌਲ ਨਹੀਂ ਕਰਦਾ ਹੈਗਾ, ਸਪਰੇਅ ਦੀ ਵੀ ਨਹੀਂ ਕਰਦਾ, ਕਾਸੀ ਦੀ ਕੌਲ ਨਹੀਂ ਉਹਦੇ ਕੋਲ।
ਘੋਲ ਨਹੀਂ ਕਰਦਾ।
ਉਹੀ ਚੱਕਰ ਆ। ਸਪਰੇਅ ਕਰਾਤੀ ਦੀ ਨੂੰ ਮੈਂ ਕਿਹਾ ਹਾਂ, ਮੈਂ ਦੇਖਦਾ ਤੇਰੇ ਵੀ ਜਿਕਣਾ ਕੋਈ ਕੋਈ ਗੋਭ ਦੀ ਸੁੰਡੀ ਵਾਲਾ
ਸਪਰੇਅ ਕਰਾਤੀ ਤੀ ਇਹ ਜਿੱਦਾਂ ਨਿਸਰ ਨੇ ਤੇ ਪਹਿਲਾਂ ਹੀ ਕਰਾਤੀ ਮੈਂ। ਹਾਂ ਹਾਂ,
ਇਹ ਉਹ ਹੋ ਜਾਂਦਾ ਜੇ ਆਪਾਂ ਸਪਰੇਅ ਨਹੀਂ ਕਰਾਉਂਦੇ ਨਾ ਹੈਗੇ।
ਹੁਣ ਵਿੱਚ ਦੇਖ ਵੀ ਵਿੱਚ ਤਾਂ ਨਹੀਂ ਹੁਣ ਤੇਲਾ ਤੂਲਾ ਹੈਗਾ।
ਤੇਲਾ ਤੇਰੀ ਜੀਰੀ ਸਿੱਧੀ ਆ ਥੋੜੀ ਜਿਹੀ ਹਲਕੀ ਕਰਕੇ, ਇਹਦੇ ਵਿੱਚ ਤੇਲੇ ਦੀ ਪ੍ਰੋਬਲਮ ਨਹੀਂ ਆਉਣੀ ਹੈਗੀ।
ਅੱਛਾ,
ਇਹ ਸਾਫ਼ ਆ ਵਿੱਚ ਤੇ ਦੇਖ, ਜਿੰਨੀ ਸੰਘਣੀ ਜੀਰੀ ਹੋਊਗੀ,
ਇਹ ਤਾਂ ਹੈ।
ਜਿੰਨੀ ਸੰਘਣੀ ਜੀਰੀ ਹੋਊਗੀ ਉਨੀਆਂ ਬਿਮਾਰੀਆਂ ਪੈਣੀਆਂ, ਸਮਝ ਲੈ ਵੀ ਤੂੰ।
ਹੂੰ ਹੂੰ
ਜਿੰਨੀ ਥੋੜੀ ਜਿਹੀ ਸਿੱਧੀ ਜੀਰੀ ਹੋਊਗੀ ਉਹਨੂੰ ਫਰਕ ਆ। ਜੀਰੀ ਨਾ ਹੀ ਬਹੁਤੀ ਤਕੜੀ ਹੋਵੇ ਨਾ ਹੀ ਮਾੜੀ ਹੋਵੇ, ਗਬਲੇ ਮੇਲ ਦੀ ਜੀਰੀ ਹੋਵੇ ਨਾ, ਉਹ ਬਿਮਾਰੀਆਂ ਤੇ ਵਧੀਆ ਰਹਿੰਦੀ ਹੈ। ਜੇਕਰ ਪਤਲਾ ਬੰਦਾ ਵੀ ਮਾੜਾ ਏ, ਬਹੁਤਾ ਤਕੜਾ ਬੰਦਾ ਵੀ ਮਾੜਾ ਹੀ ਆ।
ਹੂੰ ਹੂੰ
ਉਹ ਉਹਦੇ ਗਾਣੇ ਪਤਲਾ ਬੰਦਾ ਵੀ ਮਾੜਾ ਹੀ ਆ, ਬਹੁਤਾ ਤਕੜਾ ਬੰਦਾ ਵੀ ਮਾੜਾ ਹੀ ਗੱਲ ਹੁੰਦੀ ਆ।
ਹਾਂ ਹਾਂ,
ਗਬਲੇ ਸਰੀਰ ਵਾਲਾ ਬੰਦਾ ਵਧੀਆ ਰਹਿੰਦਾ, ਉੱਕਣੀ ਫਸਲ ਆ।
ਇਹ ਤਾਂ ਹੈ।
ਜਿਹੜੀ ਜ਼ਿਆਦਾ ਤਕੜੀ ਆ ਉਹ ਵੀ ਕੰਮ ਖਰਾਬੇ ਕਰਦੀ ਆ, ਕਦੇ ਪਰਾਲ ਬਣ ਗਿਆ, ਕਦੇ ਕੁਛ ਹੋ ਗਿਆ, ਜੇਕਰ ਗੰਨਾ ਗਿਰ ਗਿਆ ਬਹੁਤ ਤਕੜਾ ਉਹਦੇ ਗਾਣੇ। ਜਿਹੜਾ ਕੋਈ ਵੀ ਨਾਰਮਲ ਚੀਜ਼ ਆ ਉਹ ਨਾਰਮਲ ਹੀ ਆ।
ਹੂੰ ਹੂੰ
ਆ ਵਧੀਆ ਪੁਲ ਜੇ ਬਣਾਏ ਵੇ ਗੱਬੇ ਨੂੰ ਤਾਂ ਕੋਈ ਕਹਿੰਦਾ ਮੈਂ ਇੱਟ ਰੱਖ ਕੇ ਨਾਲੇ।
ਇਹ ਪਾਣੀ ਵਾਸਤੇ। ਹਾਂ, ਪਤਾ ਕਿਆ ਗੱਲ ਹੈ, ਜਿੱਕਣ ਹੁਣ ਇਹ ਉੱਚਾ ਖੇਤ ਹੈ, ਜਿਵੇਂ ਜ਼ਿਆਦਾ ਪਾਣੀ ਪੈ ਗਿਆ ਫੇਰ ਖਾਰ ਪਊਗੀ।
ਹਾਂ ਹਾਂ, ਖਾਰ ਪੈ ਜਾਣੀ, ਮਿੱਟੀ ਬੰਦ ਕਰਨੀ ਔਖੀ ਹੋ ਜਾਣੀ। ਬਹੁਤ ਉੱਚਾ ਹੇਠਲੇ ਨਾਲੋਂ ਇਹ। ਮਸ਼ੀਨ ਵੀ ਐਨ ਪੂਰਾ ਜ਼ੋਰ ਲਾ ਕੇ ਚੜ੍ਹਦੀ ਹੋਣੀ ਉਹਦੇ ਕੰਨੇ।
ਹਾਂ ਨਾ, ਮਸ਼ੀਨ ਨੂੰ ਇੱਕ ਜਗ੍ਹਾ ਰੈਂਪ ਜਿਹਾ ਬਣਾਇਆ ਵਾ ਇਹ ਖੇਤ ਤੇ।
ਆ ਉਹੀ ਕਹਿੰਦਾ ਉਹ ਡੇਢ ਫੁੱਟ ਆ ਫੇਰ ਵੀ।
ਹਾਂ, ਫਿਰ ਹੋਰ ਕਰਦਾ, ਪਹਿਲਾਂ ਮੈਂ ਥੱਲੇ ਵੜਾ ਕੇ ਥੋੜ੍ਹੀ ਬਹੁਤੀ, ਫਿਰ ਉੱਪਰ ਤੇ ਵੜਾ ਉਦੋਂ ਥੱਲੇ ਜਾਂਦਾ ਹੁੰਦਾ।
ਹੂੰ ਨਾ ਨਾ ਠੀਕ ਆ,
ਫਿਰ ਐਂ ਟਰਾਲੀ ਚੜਾਉਣੀ ਔਖੀ ਜਾਂਦੀ ਜੇ ਉੱਪਰ ਬਾਅਦ ਚ ਵੱਢਣੀ ਪੈ ਜਾਵੇ।
ਉਹ ਤਾਂ ਹੈ ਉਹ ਆ। ਖੰਭੇ ਵੀ ਦੇਖ ਲੈ ਤਿੰਨ ਚਾਰ ਖੜੇ ਖੈਂਚੇ।
ਆ ਗਏ ਇੱਧਰ ਜੱਗੇ ਦਾ ਗੰਨਾ,
ਹੂੰ
ਉਹ ਪਰਲੇ ਪਾਸੇ ਮੇਰਾ ਗੰਨਾ ਹੈ।
ਹੂੰ ਅਬ ਹਵਾ ਨੇ ਕਰਤੇ ਨਾ ਕਾਲੇ ਦਾਣੇ ਹੈਂ।
ਹਵਾ ਨੇ ਗੰਨੇ ਬਹੁਤ ਕਰਤੇ ਸੀ ਆ ਤਾਂ ਨਾ।
ਧਾਨ ਵੀ ਜਿਹੜੇ ਕੋਈ ਕਾਲਾ ਕਰਿਆ ਹਵਾ ਨੇ ਕਰਿਆ।
ਹਾਂ, ਉਦੋਂ ਹਵਾ ਚੱਲੀ ਬਹੁਤ ਜਿੱਦਣ ਨਿਸਰਦੇ ਤੇ ਇਹ ਦੱਖਣ ਚੱਲਿਆ ਨਾ।
ਆ ਦੇਖ। ਹੂੰ, ਆ ਦੇਖ, ਕੋਈ ਕੋਈ ਡੱਕਾ ਹੋ ਜਾਂਦਾ। ਇਹ ਚ ਹੈ ਨਹੀਂ, ਇਹ ਬਾਅਦ ਚ ਨਿਸਰੀ ਹੋਣੀ ਦੋ ਦਿਨ,
ਹਾਂ, ਉਦੋਂ ਹਵਾ ਬਹੁਤ ਇਹ ਹਾਂ ਬਹੁਤ ਫਰਕ ਪੈਂਦਾ।
ਦੋ ਚਾਰ ਦਿਨ ਦੀ ਫਰਕ ਪੈ ਜਾਂਦਾ ਆ, ਚੱਕਰ ਹੋ ਜਾਂਦਾ। ਖਾਲ ਤਾਂ ਬਣਾਈ ਪਈ ਵਧੀਆ।
ਹਾਂ, ਆ ਲਾ ਲਾ ਖਾਲ ਪਈ ਵੀ ਹੈ। ਆ ਜੱਗੇ ਦਾ ਗੰਨਾ ਫਿਰ ਗਿਰ ਗਿਆ ਉਧਰ ਇੱਧਰ ਨੂੰ, ਇਹਨੂੰ ਚੱਕ ਕੇ ਮਾੜਾ ਮਾੜਾ ਬੰਨਿਆ ਫਿਰ।
ਹੂੰ
ਚੱਲ ਪਾਣੀ ਚੱਲਦਾ ਚਾਹੀਦਾ, ਉੱਥੇ ਕਿਹੜੇ ਆਪਾਂ ਨੇ ਇੱਥੇ ਰੋਜ਼ੇ ਰੱਖਣਾ।
ਹੂੰ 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 ਹੁਣ ਤਾਂ ਪਾਣੀ ਵੀ ਇੱਕ ਦੋ ਕੇ ਮਸਾਂ ਲੱਗਣੇ ਆ, ਬਹੁਤੇ ਪਾਣੀ ਤਾਂ ਲੱਗਣੇ ਨਹੀਂ ਹੈਗੇ।
ਹਾਂ ਹਾਂ, ਮੈਂ ਤਾਂ ਇੱਧਰ ਨਾ ਸਟੈਪ ਵਾਈਜ਼ ਊਂ ਵੀ ਥੈਲੇ ਦੱਬੇ ਵੇ ਐ।
ਉਹ ਸਭ ਤੋਂ ਵਧੀਆ ਯਾਰ।
ਹਾਂ, ਜੇ ਕਿਸੇ ਕੈਰੇ 'ਚ ਨਾ ਵੀ ਆ ਹੋਵੇ, ਮੋਟਰ ਚੱਲਦੀ ਹੋਵੇ, ਪਾਣੀ ਘੱਟ ਵੱਧ ਪੈ ਜਾਵੇ ਕਿਸੇ ਕੈਰੇ 'ਚ, ਆਪੇ ਟੱਪ ਕੇ ਗਾਹਾਂ ਚਲੀ ਜਾਂਦਾ ਪਾਣੀ ਫਿਰ।
ਹਾਂ ਹਾਂ, ਹੁਣ ਜਿਹੜਾ ਇਹ ਖਾਲ ਦੇ ਕੋਲੇ ਬੈਠਣ ਵਾਲਾ, ਫਿਰ ਤੈਨੂੰ ਹਰੇਕ ਅੱਧੇ ਘੰਟੇ ਬਾਅਦ ਨੱਕਾ ਬਦਲਣਾ ਪੈਣਾ।
ਹਾਂ, ਉਹਦਾ ਕੋਈ ਫਾਇਦਾ ਨਹੀਂ।
ਫਿਰ ਇਹ ਚੀਜ਼ ਦਾ ਬਹੁਤ ਪੰਗਾ ਨਾ। ਇਹ ਤਾਂ ਐਂ ਆ ਵੀ ਇੱਕੋ ਪਾਸੇ ਤੇ ਨੱਕਾ ਚੱਲੇ, ਚੱਲ ਸਾਰੇ ਖੇਤ ਭਰ ਗਏ ਨਾ। ਜੀਰੀ ਠੀਕ ਹੈ ਨਾ।
ਬਸ ਜੀਰੀ ਦੇ ਸਭ ਬਿਮਾਰੀ ਤੇ ਬਚੀ ਰਵੇ ਬਸ।
ਹਾਂ, ਉਹੀ ਚੱਕਰ ਆ ਸਪਰੇਹਾਂ ਤੇ, ਫਿਰ ਵੀ ਇੱਕ ਦੋ ਤਾਂ ਕਰਨੀਆਂ ਹੀ ਪੈਂਦੀਆਂ ਯਾਰ, ਬਹੁਤਿਆਂ ਨਾਲੋਂ ਇੱਕ ਦੋ ਤਾਂ ਚੱਲ ਜਾਂਦੀਆਂ।
ਹੂੰ ਹੂੰ ਹਾਂ,
ਹੁਣ ਜੇ
ਹੁਣ ਅੱਜ ਉਹਨਾਂ ਨੇ ਰੀਸ ਲਾ ਦੇਣੀ ਫਿਰ ਹੱਸ ਵੀ ਉਹਨਾਂ ਨੇ, ਕੋਈ ਪਤਾ ਨਹੀਂ ਹੁਣ ਖਾਣੀ ਕਰਨੀ ਪੈਣੀ ਹੈ।
ਲਾ ਦੇਣੀ ਉਹਨੇ ਅੱਜ ਦੂਈ, ਉਹਨੇ ਦੂਈ ਸ਼ੁਰੂ ਕਰਤੀ, ਬਾਕੀ ਨੇ ਵੀ ਕਰ ਦੇਣੀ ਆ ਦੋ ਦੋ ਸਭ ਨੇ। ਇੱਧਰ ਵੀ ਖਾਲ ਪਾਈ ਵੀ ਆ।
ਇੱਧਰ ਨੂੰ ਫਿਰ ਉਹ ਉਹ ਗਾਹਾਂ ਇਹਦੇ ਕਣਕ ਦੇ ਦੋ ਕਿਆਰੇ ਬਣਾਉਣੇ ਪੈਂਦੇ ਫਿਰ ਉਹ ਗਾਹਾਂ ਜਾ ਕੇ।
ਅੱਛਾ। ਹੂੰ
ਫਿਰ ਆਹ ਖੇਤ ਆ ਡੇਢ ਕਿੱਲੇ ਦਾ ਖੇਤ ਗੇੜ, ਫਿਰ ਐਡੇ ਨੂੰ ਕਣਕ ਦਾ ਕਿਆਰਾ ਹੋਵੇ, ਫਿਰ ਸਾਲਾ ਕਈ ਵਾਰ ਲਾਈਟ ਨਹੀਂ ਆਉਂਦੀ ਪੂਰੀ, ਫਿਰ ਭਰ ਨਹੀਂ ਹੁੰਦਾ।
ਹੂੰ ਹੂੰ ਆ ਧਾਨੇ ਲਾਤੇ ਇੱਥੇ ਤੇ ਬੰਦੇ ਕਰਤੀ ਬਾਅਦ ਚ।
ਹੁਣ ਆਹ ਦੇਖ, ਆਹ ਖਾਲ ਹੈ, ਖਾਲ 'ਚ ਮੈਂ ਧਾਨੇ ਲਾਤੇ। ਹਾਂ, ਬੰਦੇ ਕੇ ਧਾਨਾਂ ਦੀ ਲੋੜ ਨਹੀਂ ਪੈਂਦੀ, ਧਾਨਾਂ ਦੇ ਕਿਆਰੇ ਮੈਂ ਤੇ ਟੱਪ ਕੇ ਦੂਏ ਕਿਆਰੇ 'ਚ ਪਈ ਜਾਂਦਾ ਏ।
ਹੂੰ
ਇਹਦੇ ਹੁਣ ਡੱਕੇ ਜੜ ਤੇ ਵੱਢਦੇ ਨੇ, ਫਿਰ ਜਿੱਦਣ ਮਸ਼ੀਨ ਤੇ ਵੱਢਣੀ ਉਹਦੇ ਬਾਅਦ ਚੱਲ ਖਾਲ ਸਾਫ਼ ਕਰ ਦੇਣੀ।
ਚਲੋ ਠੀਕ ਆ, ਹਾਂ ਵਧੀਆ।
ਲਓ ਜੀ, ਆਹ ਗੱਦਰ ਗੰਨਾ ਜੱਗੇ ਦਾ ਤਾਂ ਇਹ ਵੱਟ ਤੇ ਗਾਹਾਂ ਫਿਰ ਗੰਨਾ ਮੇਰਾ ਆ ਗਿਆ। ਗੰਨਾ ਵੀ ਠੀਕ ਤਾਂ ਹਾਲ ਦੀ ਘੜੀ ਡਬਲ ਕਰਾਤਾ ਤਾ, ਜਿਹੜੀ ਹੁਣ ਲੱਗ ਗਿਆ ਗਿਰਨਾ,
ਉਹ ਗਿਰਨਾ ਹੀ ਆਉਣੀ ਦਾ ਟਾਈਮ ਆ ਗਿਆ
ਹੁਣ ਵੱਧ ਵੀ ਬਹੁਤ ਗਿਆ।
ਹੁਣ ਇਹਦਾ ਟਾਈਮ ਆ ਗਿਆ ਗਿਰਨੇ ਦਾ, ਇਹਨੇ ਗਿਰਨਾ ਹੀ ਆ। ਚਾਹੇ ਦੋ ਕਰਾ ਲਾ ਚਾਹੇ ਚਾਰ ਕਰਾ ਲਾ, ਫਿਰ ਤਾਂ ਨਹੀਂ ਖੜਦਾ।
ਹਾਂ
ਹੁਣ ਉਹ ਵੀ ਸੁੱਕ ਗਿਆ ਜਿਹੜਾ ਤਾਂ ਡਬਲ ਕਰਾਇਆ ਤਾਂ,
ਹਾਂ, ਪੱਤਾ ਸੁੱਕ ਗਿਆ ਹੁਣ,
ਆਗ ਦਾ ਪੱਤਾ ਸੁੱਕ ਗਿਆ, ਉਹਨੇ ਟੁੱਟ ਕੇ ਆਪੇ ਗਿਰ ਜਾਣਾ।
ਹੁਣ ਖੁੱਲਣ ਲੱਗ ਗਏ।
ਹੂੰ
ਚਲੋ ਕੋਈ ਨਹੀਂ, ਟਾਈਮ ਵੀ ਕੁਛ ਨਹੀਂ ਹੈਗਾ ਹੁਣ ਤਾਂ।
ਉਹ ਜੇ ਟਾਈਮ ਵੀ ਹੋਇਆ ਕੋਈ ਚੱਕਰ ਨਹੀਂ ਹੈਗਾ, ਚੂਹੇ ਦਾ ਹੀ ਪੰਗਾ ਹੁੰਦਾ, ਹੋਰ ਕਾਸੀ ਦਾ ਨਹੀਂ ਹੈਗਾ।
ਹਾਂ ਹਾਂ, ਨਾ ਚੂਹੇ ਤੇ ਪਾਣੀ ਲੱਗੀ ਜਾਊਗਾ ਬਸ।
ਹਾਂ ਬਸ, ਹੋਰ ਕਾਸੀ ਦਾ ਪੰਗਾ ਨਹੀਂ ਹੈਗਾ। ਗਿਰੇ ਵੀ ਕੁਝ ਨਹੀਂ ਵਿਗੜਦਾ ਇਹਦਾ, ਇਹ ਤਾਂ ਚੱਲੀ ਜਾਂਦਾ।
ਹੂੰ ਹੂੰ
ਇਹ ਕਿਹੜੇ ਪਹਿਲੀ ਵਾਰੀ ਕਰਨਾ ਇਹਨੇ। ਚੱਲ ਹੂੰ ਇੰਨੀ ਜੀਰੀ ਦੇਖ ਲਾ ਅੰਬ ਨੇ ਹੈ।
ਹੈ ਮੈਂ ਹਾਂ, ਅੰਬੀਆਂ ਲੱਗੀਆਂ ਵੀ ਤੇ ਉਰੇ।
ਹੂੰ
ਚੱਲ ਨਿਆਣੇ ਚੁਗੀ ਚਾਕੀ ਗਏ ਵਿੱਚ ਤੇ ਜਦ ਪਾਣੀ ਖੜਾ ਹੁੰਦਾ ਤਾਂ ਚੱਲ ਮੈਂ ਰੋਕਿਆ ਵੀ ਕੋਈ ਨਹੀਂ ਹੈਗਾ।
ਦੇਖ ਲਾ। ਹੂੰ
ਮੈਂ ਕਿਹਾ ਚੁੱਕ ਲੈਣ ਦੇ, ਕੋਈ ਗੱਲ ਨਹੀਂ, ਨਿਆਣੇ ਚੁਗਣੀ ਆ। ਜਮੀ ਥੱਲੇ ਲਾਤੀ ਤੀ ਇੱਕ ਵਾਰ ਤਾਂ ਆਹ ਨੀ ਜਗ੍ਹਾ। ਚੱਲ ਫੇਰ ਵੀ ਆ ਮਾੜੀ ਮੋਟੀ।
ਮਾੜੀ ਮੋਟੀ ਹੋਈ, ਬਾਕੀ ਤਾਂ ਫੇਰ ਵੀ ਥੱਲੇ ਹੀ ਆ, ਦੇਖ ਲਾ ਦੱਬੀ ਜਾਂਦੇ ਆ ਨਾ ਪੈਰ ਗੱਲ
ਹਾਂ, ਤੇ ਪੈਰ ਦੱਬ ਹੋਈ ਜਾਂਦੀ ਹੈ।
ਤਾਂ ਵੀ ਚੱਲ ਕੋਈ ਨਹੀਂ
ਚੱਲ ਮੈਨੂੰ ਐਂ ਤਾਂ ਵੀ ਚੱਲ ਕੋਈ ਨਹੀਂ, ਨਿਆਣੇ ਹੀ ਖਾਂਦੇ ਆ।
ਫਲ
ਅੰਬੇ ਵੀ ਬਹੁਤ ਲੱਗੇ ਵੇ ਇਹਨੂੰ।
ਇਹਨੂੰ
ਹਾਂ,
ਆ ਟੋਆ ਕਹਿੰਦਾ ਪੱਟਿਆ ਵਾ।
ਅਰੇ ਉਹ ਟੂਟੀ ਵਾਲਿਆਂ ਦਾ, ਇੱਥੇ ਨੂੰ ਟੂਟੀ ਵਾਲਿਆਂ ਦੀ ਪਾਈਪ ਲਾਈਨ ਜਾਂਦੀ ਹੈ।
ਅੱਛਾ ਹੂੰ
ਉਹ ਫਿਰ ਉਹਨੇ ਸਵਾਰਿਆ ਹੋਣਾ ਏ।
ਲੀਕ ਤਾਂ
ਹਾਂ, ਪਾਣੀ ਲੀਕ ਤਾ ਫੇਰ ਭਰਿਆ ਨੇ।
ਅੰਬ ਥੱਲੇ ਉੱਥੇ ਦੇ ਲਾ ਗਰਮੀ ਲੱਗਦੀ ਤੀ, ਅੰਬ ਥੱਲੇ ਠੰਡੀ ਹਵਾ,
ਹਾਂ, ਅੰਬ ਤਾਂ ਬਹੁਤ ਹਰੇਕ ਬੰਦਾ ਉਰੇ ਨਾ ਪੰਮੇ ਆਹ ਸੜਕ ਜਾਂਦੀ ਹੈ, ਹਰੇਕ ਬੰਦਾ ਉਰੇ ਖੜ ਕੇ ਜਾਂਦਾ ਅੰਬ ਥੱਲੇ।
ਉਹੀ ਚੱਕਰ ਆ।
ਔਰ ਛਾਵਾਂ ਵੀ ਸੰਗਤ ਨਹੀਂ ਹੈ ਨਾ।
ਛਾਵਾਂ ਜਾਂ ਠੰਡੀ ਹਵਾ ਦੇਖਣਾ ਲੱਗਦੀ
ਹਾਂ ਹਾਂ,
ਵਧੀਆ ਐਨ। ਹੋਰ ਫਿਰ
ਬਸ ਠੀਕ ਆ।
ਕਬੂਤਰ ਵੀ ਲਾਏ ਤੇ ਮੋਟਰ ਪਰ ਹੈ,
ਹਾਂ, ਥੋੜ੍ਹੇ ਜਿਹੇ ਲਾਏ ਤੇ।
ਸਪਰੇਅ ਕਰਾ ਦੀ ਤੂੰ ਵੀ ਅੱਜ ਮੈਨੂੰ ਦੇਖ ਕੇ ਦੋ ਚਾਰ ਦਿਨ ਤੱਕ ਸਾਰਿਆਂ ਨੂੰ ਲਾ ਲਾ ਦੇਣੀ ਉਹਨੇ ਹੁਣ।
ਹਾਂ, ਦੇਖਦਾ ਉਹਨੂੰ ਲਾ ਦੇਣੀ।
ਹਾਂ ਆ ਹੋਰ ਫਿਰ
ਬਸ।
ਐਨ ਓਕੇ।
ਹਾਂ ਹਾਂ,
ਜਿਹੜੀ ਇਹਦਾ ਨਿਸਰ ਆਈਆਂ ਸਾਰੀਆਂ ਦਸ ਵੀਹ ਦਿਨ ਤੱਕ ਫੁੱਲ, ਅਗਲੀ ਪਹਿਲੀ ਤੱਕ ਵਢਾਈ ਸ਼ੁਰੂ ਹੋ ਜਾਣੀ।
ਬਸ ਬਸ ਵੀਹ ਦਿਨ ਤੱਕ। ਹਾਂ ਹਾਂ,
ਉਹ
ਪਹਿਲੀ ਤਾਂ ਬਹੁਤ ਦੂਰ ਹੈ, ਪਹਿਲੀ ਤੇ ਪਹਿਲਾਂ ਆਣੀ ਆ।
ਪਹਿਲੀ ਤੇ ਹੀ ਬਹਿਣਾ ਹੋ ਜਾਣੀ।
ਜਿਹੜੇ ਹਿਸਾਬ ਨਾਲ ਪਸ਼ਵਾ ਚੱਲਦੀ ਆ ਹੁਣ, ਇਹ ਬਹੁਤ ਵਧੀਆ ਚੀਜ਼ ਹੈ ਪਸ਼ਵਾ, ਇਹ ਵੀ ਹੈ।
ਮੈਂ ਕਹਿੰਦਾ ਹੈ ਤਾਂ ਵਧੀਆ ਕਿ ਬਾਕੂ ਕਰੂੰਗੀ ਵੀ ਇਹ ਜਿਹੜੀ ਤੇਜ਼ ਚੱਲਦੀ ਆ, ਐਂ ਵੀ ਦੇਖ ਲੈ ਕਿੰਨੀ ਸਪੀਡ ਕੇ ਚੱਲਦੀ ਆ ਇਹ।
ਹਾਂ, ਇਹਨੇ ਬੱਦਲ ਹੁਣ ਦੋ ਦਿਨ ਹੋ ਗਏ ਚੱਲਦੀ ਨੂੰ, ਇਹਨੇ ਦੋ ਦਿਨ ਤੱਕ ਬੱਦਲ ਕੱਢ ਲੈਣੇ।
ਕੱਢ ਦੇਣਾ ਇਹਨੇ ਬੱਦਲ, ਕਿਉਂਕਿ ਸਪੀਡ ਜ਼ਿਆਦਾ ਹੈ ਨਾ।
ਸਪੀਡ ਬਹੁਤ ਜ਼ਿਆਦਾ।
ਜੇ ਤਾਂ ਹੌਲੀ ਹੋਵੇ ਫਿਰ ਤਾਂ ਵੱਖਰੀ ਗੱਲ ਆ, ਪਰ ਹੁਣ ਜਦ ਤੇਜ਼ ਚੱਲਦੀ ਹੈ ਫਿਰ ਤਾਂ ਕੁਛ ਕਰੂੰਗੀ ਉਹ।
ਹੂੰ ਹੂੰ, ਇਹ ਤਾਂ ਹੈ।
ਅੰਦਰ ਬਣਦੀ ਵੀ ਆ, ਟਾਈਮ ਤਾਂ ਆਉਂਦਾ ਨਹੀਂ।
ਲਓ ਜੀ, ਅੱਜ ਆਇਆ ਕਰਮਜੀਤ ਵਾਲੀ ਮੋਟਰ ਪਰ। ਆ ਲਾਤਾ ਜੀ ਨੇ ਗੇਟ, ਇੱਥੋਂ ਐਂਟਰੀ ਹੋ ਕੇ ਆ ਮੂਹਰੇ ਚਾਦਰਾਂ ਪਾਤੀਆਂ ਜੀ। ਮਿਲੋ ਜੀ ਅਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਬਿਓ, ਕਿਵੇਂ ਆ?
ਸਤਿ ਸ੍ਰੀ ਅਕਾਲ।
ਠੀਕ ਹੈ
ਹੋਰ ਅਮਨਦੀਪ, ਅੱਜ ਲੱਗੇ ਸਾਫ ਸਫਾਈਆ ਕਰਨ?
ਹੈਂ?
ਮੈਂ ਸਾਫ ਸਫਾਈਆ ਕਰਨ ਲੱਗੇ ਵੇ ਅੱਜ।
ਅੱਜ ਯਾਰ ਹਾਂ, ਇੱਕ ਤਾਂ ਬਾਈ ਉਹ ਕਰਿਆ, ਉਹ ਇੱਟਾਂ ਲਾਈਆਂ ਉਧਰ, ਬਾਕੀ ਮਿੱਟੀ ਪੁੱਟੀ ਜੀ ਕਰੀ ਆ ਪੱਧਰੀ ਥੋੜੀ ਬਹੁਤੀ, ਆਹ ਘਾਹ ਲਾਤਾ ਤੇ ਹੁਣ ਦੇਖਦੇ ਆ ਜੇ ਕਾਮਯਾਬ ਹੋ ਜਾਵੇ।
ਅੱਛਾ, ਇੱਧਰ ਆਹ ਘਾਹ ਲਾਤਾ ਇੰਨਾ ਕੁ ਹੈਂ। ਠੀਕ ਹੈ।
ਆਹ ਲਾਏ ਆ ਹੋਰ ਹਲੇ ਇੱਟਾਂ ਜੀਆਂ।
ਅੱਛਾ, ਆ ਵਧੀਆ ਕਰਤਾ।
ਹਾਂ, ਇੱਕ ਇਹਦਾ ਆਹ ਫਰਸ਼ ਉਹ ਕਰਨਾ, ਉੱਚਾ ਕਰਨਾ, ਇਹਦੇ ਲੈਵਲ ਦਾ ਕਰ ਦੇਣਾ ਇੱਟ ਦੇ ਤੇ ਨਾ ਥੋੜਾ ਜਿਹਾ ਉੱਪਰ ਉਧਰ ਉਧਰ ਨੂੰ ਢਾਲ ਕਰ ਦੇਣੀ।
ਅੱਛਾ, ਹਾਂ, ਚਾਹੀਦਾ ਥੋੜ੍ਹਾ ਜਿਹਾ ਉੱਪਰ। ਠੀਕ ਠੀਕ ਹੈ,
ਬਾਈ ਦੀ ਚਵੱਚੇ ਦੀ ਤੇ ਅੰਦਰ ਦੀ ਸਫਾਈ ਕਰਨੀ ਰਹਿ ਗਈ, ਬਾਕੀ ਤਾਂ ਕੰਪਲੀਟ ਹੈ।
ਠੀਕ।
ਬਾਕੀ ਅੱਜ ਕਰਦੇ ਆ ਬੰਦੋਬਸਤ ਕਿ ਨਹੀਂ।
ਹਾਂ ਹਾਂ, ਮਿਲੋ ਜੀ ਕਰਮਜੀਤ ਨੂੰ।
ਸਫਾਈ ਉਹ ਵਧੀਆ ਲੱਗਦੀ ਆ। ਹਾਲ ਆ ਜੀ।
ਕਿ ਨਹੀਂ?
ਹੈਂ?
ਮੈਂ ਸਫਾਈ ਉਹ ਵਧੀਆ ਲੱਗਦੀ ਆ।
ਹਾਂ ਹਾਂ, ਵਧੀਆ। ਅੱਜ ਕੱਲ੍ਹ ਇੱਟਾਂ ਉੱਟਾਂ ਸਾਰੀਆਂ ਚੱਕ ਕੇ ਕਾਬੂ 'ਚ ਹੋ ਜਾਣ ਇੱਕ ਵਾਰ।
ਹਾਂ, ਨਾਲੇ ਆਇਆ ਜਦ ਅਸੀਂ ਚੱਠਾ ਸੀ ਲਾ ਗਲਤ ਆ ਇੱਟਾਂ ਦਾ ਪੂਰੇ ਨੂੰ ਲੰਘਦਾ ਪੈਪ ਆਹ।
ਹੂੰ ਹੂੰ ਅੱਛਾ।
ਹੁਣ ਦੇਖ ਕਿੰਨੀਆਂ ਦਬੀਆਂ ਹੋਈਆਂ ਜਦਾਂ ਮੀਂਹ ਪਿਆ, ਪੈਪ ਕੱਢਿਆ ਬਾਹਰ ਉੱਥੇ ਨੂੰ
ਹਾਂ ਹਾਂ, ਇਹਦੇ ਦਰਖਤ ਵੀ ਚੱਲ ਪਏ ਹੈ।
ਦਰਖਤ। ਹਾਂ,
ਲਓ ਜੀ, ਅੰਬ ਲਾਤਾ, ਜਾਮਣ ਲਾਤੀ।
ਆਹ ਪਤਾ ਨਹੀਂ ਕਿਹੜਾ ਹੈ ਦਰਖਤ।
ਕਿਹੜਾ?
ਆਹ
ਇਹ ਤਾਂ ਹੁਣ ਲੱਗੇ ਤੇ ਪਤਾ ਲੱਗੂਗਾ।
ਆਹ ਕਿਹੜਾ ਦਰਖਤ ਆ? ਜਾਮਣ ਹੈ ਓ। ਆਹ ਦਰਖਤ ਕਿਹੜਾ ਹੈ?
ਇਹ ਚੀਕੂ ਆ।
ਚੀਕੂ।
ਚੀਕੂ।
ਅੱਛਾ, ਓਕੇ।
ਅੰਬ ਕਈ ਲਾਤੇ ਹੈ।
ਅੰਬ ਤਿੰਨ ਆ।
ਅੱਛਾ,
ਆਹ
ਇਹ ਨਿੰਬੂ ਜਿਹਾ ਮਸੰਮੀ, ਉਹ ਸੰਤਰਾ ਮਸੰਮੀ ਜਿਹੀ ਲੱਗਦੀ ਹੈ।
ਮਸੰਮੀ, ਮਸੰਮੀ ਆ।
ਮਸੰਮੀ।
ਠੀਕ ਹੈ। ਅਮਰੂਦ ਵੱਧ ਲਾਓ ਯਾਰ, ਅਮਰੂਦ ਇੱਕੋ ਲਾਇਆ।
ਦੋ ਜਾਮਣਾ, ਇੱਕ ਅਮਰੂਦ ਆ।
ਅਮਰੂਦ ਦੇ ਹੋਰ ਲਾਓ ਇੱਕ ਦੋ, ਇੱਧਰਲੇ ਪਾਸੇ ਲਾ ਦਿਓ, ਜੋ ਲਾਗਾ ਕਿ ਅਮਰੂਦ ਫਿਰ ਆਇਆ ਵੀ ਸਦਾ ਬਾਹਰ ਜੇ ਇਹ ਅਮਰੂਦ।
ਹਾਂ, ਇਹ ਹੋਈ ਜਾਂਦੇ ਆ, ਇਹ ਚਾਹੀਦੀ ਆ। ਹੋਰ ਤਾਂ ਨਹੀਂ ਕੋਈ ਸਮਾਨ?
ਤੇ ਵੀ ਦਰਵਾਜ਼ਾ ਵੀ ਲਾਤਾ ਹੈ।
ਬੋਤਲ ਤਾਂ ਲੈ ਕੇ ਜਾਣੀ ਹੋਣੀ। ਪੈਦਲ ਯਾਤਰਾ ਵਾਲੇ ਆ ਕਿ ਨਹੀਂ ਹੁੰਦਾ?
ਹੂੰ ਹੂੰ ਉਹ ਫਿਰ ਆਉਂਦੇ ਬਾਈ ਛੁੱਟੀ ਦਾ ਲਾ ਲਿਆ ਫਿਰ ਅੱਜ ਹੈ।
ਹਾਂ ਹਾਂ, ਪੂਰਾ।
ਨਾ ਨਾ, ਵਧੀਆ। ਦੇਖੋ ਜੀ, ਅਮਨਦੀਪ ਨੇ ਵੀ ਚੈਨਲ ਬਣਾਇਆ ਜੀ ਆਪਣਾ, ਚਾਚਾ ਭਤੀਜਾ ਵਲੌਗ।
ਹੁਣ ਆਏ ਆ। ਹਾਂ, ਚੈਨਲ ਬਣਾਇਆ ਚਾਚਾ ਭਤੀਜਾ। ਹਾਂ, ਤੇ ਦੇਖਦੇ ਆ ਚੱਲਦਾ ਕਿ ਨਹੀਂ ਚੱਲਦਾ।
ਨਾ ਨਾ, ਚੱਲੂਗਾ।
ਵੀਡੀਓ ਪਾਈ ਜਾਈਦੀਆਂ।
ਇਹ ਸਾਰੀ ਮਾਲਾਂ ਨੇ ਬਣਾਤੇ ਯਾਰ।
ਹਾਂ, ਪਰ ਆਏ ਆ, ਮੇਰੇ ਮੇਰੀ ਨਾ ਵੀਡੀਓ ਮਿਕਸ ਜਿਹੀਆਂ ਹੁੰਦੀਆਂ ਵਿੱਚ ਤਾਂ।
ਚਲੋ ਵਧੀਆ।
ਮੰਨ ਕੇ ਚੱਲ ਜਿੱਦਾਂ ਮੈਂ ਕੰਮ ਕਰਦਾ ਕੋਈ ਟਰੈਕਟਰ ਦਾ ਜਾਂ ਕਾਲਾ ਕਾਲੇ ਕੋਲ ਚੱਲ ਜਾਂਦਾ, ਮੈਂ ਕੋਈ ਗੱਡੀ ਦਾ ਕੰਮ ਕਰਦਾ, ਉਹ ਵਿੱਚ ਉਹ ਪਾ ਦੇਣਾ, ਵਿੱਚ ਆਪਣਾ ਇੱਥੇ ਆਪਣੀਆਂ ਗੱਲਾਂ ਬਾਤਾਂ ਵੀ ਜਿੱਦਾਂ ਆਪਾਂ ਪਾਉਂਦੇ ਆ, ਮਿਕਸ ਹੀ ਹੁੰਦੀਆਂ ਮੇਰੀਆਂ।
ਅੱਛਾ। ਹਾਂ ਹਾਂ, ਇਹ ਤਾਂ ਹੈ। ਉਹ ਮੇਰੇ ਮੁੰਡੇ ਨੇ ਸ਼ੁਰੂ ਕਰਿਆ ਤਾ, ਕਹਿੰਦਾ ਹਾਂ ਰਹਿਮਤ ਮਹਲ, ਕਹਿੰਦਾ ਮੈਂ ਬਣਾਏ ਕਰਨਾ ਏ।
ਅੱਛਾ, ਰਹਿਮਤ ਨੇ। ਹਾਂ,
ਮੈਂ ਚੱਲ ਕੋਈ ਨਾ, ਬਣਾ ਲੈ ਕਰ।
ਨਹੀਂ ਵਧੀਆ ਗੱਲ ਆ, ਚੱਲ ਬੰਦਾ ਕੁਛ ਨਾ ਕੁਛ ਸਿੱਖਦਾ ਹੀ ਆ।
ਹੁਣ ਆਏ ਯਾਰ, ਹਜੇ ਇੰਨਾ ਕੰਮ ਟੌਪਿਕ ਵੀ ਨਹੀਂ ਹੈਗੇ। ਹੁਣ ਜਿੱਦਾਂ ਜੀਰੀ ਜੂਰੀ ਵਢਾਈ ਚੱਲ ਪਈ, ਚੱਲ ਫਿਰ ਸਾਰਾ ਦਿਨ ਖੇਤਾਂ 'ਚ ਘੁੰਮੀ ਰਹੇ ਕਰਨਾ, ਫਿਰ ਵਾਧੂ ਉਹ ਹੈ।
ਫੇਰ ਹਾਂ ਹਾਂ, ਫੇਰ ਥੋੜ੍ਹਾ ਜਿਹਾ ਐਂ ਆ ਮੈਨੂੰ ਹਵਾ ਤੇ ਹਵਾ ਤੇ ਥੋੜ੍ਹਾ ਜਿਹਾ ਐਂ ਲੱਗਦਾ ਨਾ ਜਿੱਦਾਂ ਸਿਆਲ ਜਿਹੀ ਦੀ ਸ਼ੁਰੂਆਤ ਹੋਣ ਲੱਗੀ ਹੁੰਦੀ ਹੈ ਨਾ, ਜਿੱਦਾਂ ਪਸ਼ਬਾਜੀ ਚੱਲਦੀ ਹੁੰਦੀ ਦੀਵਾਲੀ ਦੇ ਦਿਨਾਂ 'ਚ, ਉੱਦਾਂ ਉੱਦਾਂ ਥੋੜ੍ਹੀ ਫੀਲ ਜਿਹੀ ਆਉਂਦੀ ਆ।
ਹਾਂ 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 ਹਾਂ,
ਬਾਕੀ ਭਾਦੋ ਆ, ਇਹਦਾ ਕੋ- ਕੋਈ ਪਤਾ ਨਹੀਂ ਕਦ ਇਹਨੇ ਮੌਸਮ ਚੇਂਜ ਹੋ ਜਾਣਾ।
ਉਹ ਤਾਂ ਕੋਈ ਪਤਾ ਨਾ, ਮੀਂਹ ਤਾਂ ਪਊਗਾ, ਮੀਂਹ ਪੈਣਾ ਹੀ ਪੈਣਾ, ਪਸ਼ਵਾ ਤੇਜ਼ ਚੱਲਦੀ ਹੈ।
ਹੂੰ ਜੀਰੀਆਂ ਆ ਗਿਆ ਨਿਸਰੇ ਆ ਪੂਰੇ, ਪੀਲੀ ਹੋਣ ਲੱਗ ਗਈ ਬਾਬੇ।
ਹਾਂ, ਜੀਰੀਆਂ ਲੱਗੀਆਂ ਨੇ ਪੂਰੀਆਂ।
ਹੂੰ, ਇਹ ਅਗੇਤੀ ਲੱਗੀ ਹੋਈ ਮੇਰੇ ਖਿਆਲ ਨਾਲ ਹਨਾ।
ਨਹੀਂ, ਰੇਤੀ ਨਹੀਂ, ਬੀਜ ਇਹੋ ਜਿਹੇ ਆ ਗਏ ਹੁਣ ਹਾਈਬ੍ਰਿਡ, ਟਾਈਮ ਬਹੁਤ ਘੱਟ।
ਆਹ ਇਹ ਵੀ ਆ ਵੀ ਜਿਹੜੇ ਘੱਟ ਸਮੇਂ 'ਚ ਹਨਾ ਪੱਕ ਜਾਂਦੇ ਆ।
ਹਾਂ, ਟਾਈਮ ਬਹੁਤ ਘੱਟ ਲੈਂਦੇ ਆ।
ਬਾਈ ਪਾਕਿਸਤਾਨ 'ਚ ਬਹੁਤ ਮਾੜਾ ਹਾਲ ਹੈ ਜੀਰੀ ਦਾ।
ਅੱਛਾ।
ਮੈਂ ਵੀਡੀਓ ਦੇਖਦਾ, ਜਿਹੜਾ ਭਿੰਡਰ ਨਹੀਂ ਹੈਗਾ, ਬਕਾਰ ਭਿੰਡਰ, ਉਹਨਾਂ ਦੇ ਉੱਥੇ ਬਣਾ ਉਹਨਾਂ ਦਾ ਤਕੜਾ ਫਾਰਮ, ਮਤਲਬ ਸੌ ਸਵਾ ਸੌ ਕਿੱਲਾ ਉਹਨਾਂ ਕੋਲ।
ਹਾਂ ਹਾਂ। ਅੱਛਾ।
ਤੇ ਉਹ ਮਤਲਬ ਉਹਨਾਂ ਦੇ ਉੱਥੇ ਐਮ ਐਸ ਪੀ ਵਾਲਾ ਹਿਸਾਬ ਨਹੀਂ ਹੈਗਾ ਆਪਣੇ ਵਾਂਗੂ।
ਹਾਂ ਹਾਂ।
ਉਹਨਾਂ ਦੇ ਪ੍ਰਾਈਵੇਟ ਖਰੀਦ ਆ ਬਾਈ, ਜੋ ਰੇਟ ਉਹਨਾਂ ਨੇ ਲਾਤਾ ਉਹਨਾਂ ਨੂੰ ਦੇਣੀ ਪੈਣੀ ਆ ਉਹ ਉਹੀ ਰੇਟ ਨੂੰ ਫਸਲ ਬਸ।
ਅੱਛਾ। ਹੂੰ ਹੂੰ ਉਹਨਾਂ ਨੇ ਫਸਲ ਦੇਖ ਕੇ ਰੇਟ ਲਾਉਣਾ। ਹਾਂ ਹਾਂ।
ਤੇ ਮੰਨ ਕੇ ਚੱਲ ਵੀ ਠੇਕੇ ਇੰਨੇ ਆ, ਖਾਦਾਂ ਇੰਨੀਆਂ ਮਹਿੰਗੀਆਂ ਐ ਬਹੁਤ। ਕਹਿੰਦੇ ਵੀ ਸਭ ਪਿਛਲੇ ਸਾਲ ਦੀ ਵੀਡੀਓ ਦੇਖੀ ਸੀ ਮੈਂ, ਕਹਿੰਦਾ ਵੀ ਇੱਕ ਇੱਕ ਕਿੱਲੇ 'ਚ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਰੁਪਇਆ ਕੋਲ ਤੇ ਪੈ ਰਿਹਾ ਵੇਚ ਕੇ ਫਸਲ।
ਫੇਰ ਹੂੰ ਹੂੰ
ਵੀ ਉਹ ਕੰਮ ਅਸੀਂ ਛੱਡ ਨਹੀਂ ਸਕਦੇ, ਕੋਈ ਹੋਰ ਕੰਮ ਅਸੀਂ ਕਿਆ ਕਰਾਂਗੇ?
ਹੂੰ ਹੂੰ ਇਹ ਤਾਂ
ਕਹਿੰਦਾ ਵੀ ਹੁਣ ਆਪਣੇ ਪਰੇ ਲਾ ਲਾ ਹੁਣ, ਹੋਰ ਆਪਾਂ ਇਹਦੇ ਇਲਾਵਾ ਕੀ ਕੰਮ ਕਰਾਂਗੇ?
ਹੂੰ ਹੂੰ
ਤੇ ਆਪਣਾ ਮੰਨ ਕੇ ਚੱਲ ਵੀ ਵਿਰਾਸਤੀ ਧੰਦਾ ਇਹ ਆਪਣਾ, ਪਹਿਲਾਂ ਦਾਦੇ ਪੜਦਾਦੇ ਕਰਦੇ ਤੇ ਫਿਰ ਬਾਪੂ, ਫਿਰ ਹੁਣ ਆਪਾਂ, ਫਿਰ ਨਿਆਣੇ, ਹਨਾ, ਠੀਕ ਨੀ?
ਹੂੰ ਹੋਰ ਕੰਮ ਵੀ ਨਹੀਂ ਕਰ ਸਕਦੇ ਕੋਈ। ਇਹ ਤਾਂ।
ਪਰ ਜਾਣੀ ਆਏਂ ਆ ਵੀ ਗਾਹਾਂ ਗਾਹਾਂ ਬਾਈ।